ਆਹ ਦੇਖੋ ਬਾਈ Jangiana ਦੀ ਕਰਤੂਤ ਦਾ ਹਾਲਤ, kabaddi ਸਟਾਰ ਖਿਡਾਰੀ Gurpreet Jangiana, ਦੇਖੋ ਪਿੱਚ ਦਾ ਕੀ ਹਾਲ ਕਰ ਦਿੱਤਾ। ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਅਸੀਂ ਗਰਾਊਂਡਾਂ ਨੂੰ ਮੂੰਹ ਕਰਦੇ ਆ, ਜਵਾਕਾਂ ਨੇ ਮਸਾ ਬਾਈ ਪਿੱਚ ਬਣਾ ਕੇ ਕਿਤੇ ਘੱਟੋ ਘੱਟ 15-20 ਹਜ਼ਾਰ ਰੁਪਇਆ ਖਰਚਾ ਆ। ਆਹ ਦੇਖ ਲਓ ਕਰਤੂਤਾਂ ਹਾਲਕ। ਇੱਕ ਪਾਸੇ ਕਹਿੰਦਾ ਮੈਂ ਸਟਾਰ ਆ kabaddi ਦਾ, ਕਿਹੜਾ ਸਟਾਰ ਆ ਦੇਖ ਲਓ, ਜਵਾਕਾਂ ਦੇ ਮੂੰਹ ਤੇ ਥਪੇੜ ਮਾਰਨ ਵਾਲੀ ਗੱਲ ਕੀਤੀ ਇਹਨੇ। ਹਾਂ, ਆਹ ਦੇਖ ਲਓ ਬਾਈ Jangiana ਦਾ ਸਟਾਰ ਹੀ ਦਿਖਾ ਦਿੰਦਾ ਤੁਹਾਨੂੰ ਮੈਂ। ਕੋਈ ਗੱਲ ਨਹੀਂ ਬਾਈ, ਆਪਾਂ ਨੂੰ ਕੋਈ ਝੇਪ ਨਹੀਂ ਕਿਸੇ ਦੀ, ਗੱਲਬਾਤ ਲੱਕ ਕਰਾਂਗੇ। ਕੱਲਾ kabaddi ਨਹੀਂ ਸ਼ੌਂਕ ਹੁੰਦਾ ਮੁੰਡਿਆਂ ਦਾ, ਅੱਡੋ ਅੱਡੀ ਸ਼ੌਂਕ ਹੁੰਦੇ ਆ। ਹਾਂ, ਆਹ ਦੇਖ ਲਓ ਬਾਈ ਸਟਾਰ ਬੈਠਾ ਆਪਣੇ ਪਿੰਡ ਦਾ। ਹਾਂ, ਬਹੁਤ ਵਧੀਆ ਸਟਾਰ ਆ। ਆਹ ਦੇਖੋ ਪਿੱਚ ਦਾ ਕੀ ਹਾਲ ਕਰਿਆ। ਆਹ ਦੇਖ ਲਓ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਪਿੰਡ ਦਾ ਜਿਹੜਾ Cricket ਵਾਲਾ ਜਿਹੜਾ ਪਿੱਚ ਪੱਟਣ ਦਾ ਮੁੱਦਾ ਚੱਲ ਰਿਹਾ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਸੀ। ਵੀ ਇਹ ਬੰਦੇ ਉਹ ਸਾਹਮਣੇ ਖੇਡਦੇ ਹੁੰਦੇ, ਉੱਥੇ ਪਿੱਚ ਵੀ ਬਣੀ, ਮੈਂ ਤੁਹਾਨੂੰ ਦਿਖਾ ਦਿੰਦਾ। ਉਹਦੇ 'ਚ ਖੇਡਦੇ ਸੀ। ਇਹ ਕਹਿੰਦੇ ਵੀ ਅਸੀਂ ਪਿੱਚ ਬਣਾਉਣੀ ਹੈ। ਮੈਂ ਇਹਨਾਂ ਨੂੰ ਕਿਹਾ ਸੀ ਵੀ ਆਹ ਥਾਂ ਸਾਰਾ ਮੈਂ ਭਰ ਦਿੰਦਾ, ਦੇਖੋ ਕਿੰਨਾ ਗਰਾਊਂਡ ਪਿਆ, ਵੀ ਇਹ ਭਰ ਕੇ ਟਰੈਕਟਰ ਲਾ ਦਿਓ ਇਕੱਲੇ ਤੁਸੀਂ, ਤੇਲ ਮੇਰਾ ਹੋਊਗਾ। ਆਹ ਗਰਾਊਂਡ ਦੇ ਨਾਲ ਹੀ ਇਹਨੇ ਜੁੜ ਜਾਣਾ ਸੀ। ਵੀ ਇੱਥੇ ਦੀ ਪੱਕੀ ਪਿੱਚ ਆਹ ਜਗ੍ਹਾ ਤੇ ਬਣਾ ਲਿਓ, ਨਾ ਉਹ ਪੱਟਣ ਦੀ ਲੋੜ ਆ ਕਿਸੇ ਨੂੰ। ਆਹ ਸਾਰਾ ਗਰਾਊਂਡ ਵਿਹਲਾ ਪਿਆ ਨਾਲ, ਆਹ ਇਹ ਗਰਾਊਂਡ ਦੀ ਜਗ੍ਹਾ ਹੀ ਆ। ਪਰ ਇਹ ਕਹਿੰਦੇ ਨਹੀਂ, ਅਸੀਂ ਬਣਾਉਣਾ ਹੀ ਉੱਥੇ ਆ। ਪਹਿਲਾਂ ਇੱਧਰ ਖੇਡਦੇ ਹੁੰਦੇ ਸੀ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਪਤਾ ਨਹੀਂ ਉਹਦੇ ਕੀ ਮਨ 'ਚ ਸੀਗਾ ਵੀ ਅਸੀਂ ਉੱਥੇ ਹੀ ਬਣਾਉਣੀ ਆ। ਫਿਰ ਇਹ ਜਦੋਂ ਉੱਥੇ ਪਹਿਲਾਂ ਵੀ ਪਿੱਚ ਇੱਕ ਵਾਰ ਬਣਾਈ ਸੀਗੀ, ਇਹਨਾਂ ਤੋਂ ਖੇਡਦੇ ਹੁੰਦੇ ਮੁੰਡੇ ਪਹਿਲਾਂ ਇੱਕ, ਉਹਨਾਂ ਦੇ ਨਾਲ ਅਸੀਂ ਆਪ ਵੀ ਖੇਡਦੇ ਰਹੇ ਹਾਂ। ਉਹ ਪਿੱਚ ਬਣਾਉਂਦੇ ਹੁੰਦੇ ਸੀ ਕੱਚੀ, ਮੈਨੂੰ ਵੀ ਐਂ ਸੀ ਵੀ ਕੱਚੀ ਬਣਾਉਣਗੇ, ਤੇ ਐਂ ਲੇਵਲ 'ਚ ਹੁੰਦੀ ਸੀ ਨੀਵੀਂ ਥੋੜੀ ਜੀ, ਵੀ ਜਦੋਂ ਸਾਨੂੰ ਇਹ ਖੇਡਣੋਂ ਹਟ ਜਾਂਦੇ ਸੀ, ਅਸੀਂ ਉਹ ਪਿੱਚ ਦੇ ਉੱਤੇ ਮਿੱਟੀ ਪਾ ਲੈਂਦੇ ਸੀ, ਕਿਉਂਕਿ ਅੱਜ ਫੁੱਟਬਾਲ ਖੇਡਦੇ ਫਿਰ ਪੈਰ ਵੱਜਦਾ। ਹੁਣ ਪੱਕੀ ਦੇ ਵਿੱਚ ਪੈਰ ਵੱਜਿਆ, ਦੱਸੋ ਤੁਸੀਂ ਕੀ ਹੋਊਗਾ। ਜਿਹੜੀ ਗੱਲ ਆ ਪੂਰੀ ਉਹ ਤਾਂ ਕਿਸੇ ਨੂੰ ਦੱਸੀ ਨਹੀਂ, ਇਕੱਲਾ ਇਹ ਦੱਸਤਾ ਵੀ ਇਹਨੇ ਪਿੱਚ ਪਾਤੀ, ਐਂ ਵੀ ਦੱਸੋ ਕਿਉਂ ਪਾਈ ਆ। ਉਹ ਸਾਹਮਣੇ ਬਣੀ ਵੀ ਪਿੱਚ ਇਹਨਾਂ ਦੀ, ਉਹ ਪੱਕੀ ਆ। ਸਾਰਾ ਗਰਾਊਂਡ ਇੱਥੇ ਖੇਡਦੇ ਰਹੇ ਆ ਸਾਰਾ ਦੇਖ ਮੁੱਕਰ ਜਾਣੇ ਇਸ ਗੱਲ ਤੋਂ ਵੀ ਅਸੀਂ ਨਹੀਂ ਖੇਡਦੇ ਸੀ। ਆ ਸਾਹਮਣੇ ਪਿੱਚ ਬਣੀ ਆ ਉਹਦੀ। ਚਲੋ ਇਹ ਪਹਿਲਾਂ ਵੀ ਇੱਥੇ ਖੇਡਦੇ ਰਹੇ। ਉੱਥੇ ਮੈਨੂੰ ਉਹਨੇ ਪੁੱਛਿਆ ਜੇ ਮੇਰਾ ਇਹਨਾਂ ਨਾਲ ਕੋਈ ਬੈਰ ਵਿਰੋਧ ਹੁੰਦਾ ਵੀ ਇੱਥੇ ਮੈਂ ਪਿੱਚ, ਕਹਿੰਦੇ ਨੇ ਵੀ ਪੱਟ ਦਾ ਜੈਲਸੀ ਕਰਦਾ ਇਹ ਪਲੇਅਰ, ਪਲੇਅਰ ਨੂੰ ਲੱਤਾਂ ਖਿੱਚਦਾ, ਕਮੈਂਟਾਂ 'ਚ ਲਿਖੀ ਜਾਂਦੇ ਆ, ਤਾਂ ਮੈਂ ਇਹਨਾਂ ਨੂੰ ਇਦਾਂ ਕਾਹਤੋਂ ਕਹਿੰਦਾ ਵੀ ਤੁਸੀਂ ਪਿੱਚ ਬਣਾ ਲਓ ਇੱਥੇ, ਜੇ ਮੇਰੇ ਮਨ 'ਚ ਕੋਈ ਹੁੰਦਾ।
ਇਹ ਬੰਦਿਆਂ ਨੇ ਟੂਰਨਾਮੈਂਟ ਕਰਾਇਆ, ਮੈਂ ਮਹੀਨਾ ਸਵਾ ਮਹੀਨਾ ਨਹੀਂ ਇੱਥੇ ਆਇਆ। ਸਾਡੇ ਫਿਰ ਤਾਂ ਮੈਚ ਚੱਲਦੇ ਸੀਗੇ ਉਦੋਂ ਇਹਨੇ ਟੂਰਨਾਮੈਂਟ ਕਰਾਇਆ। ਉਸ ਤੋਂ ਬਾਅਦ ਸਾਡੇ ਉਹ ਮੇਰੇ ਭਰਾ ਦੀ ਪਾਲੀ ਦੀ ਡੈਥ ਹੋ ਗਈ, ਆ ਭਾਣਜੇ ਦੀ ਹੋ ਗਈ ਪਹਿਲਾਂ ਮੇਰੀ, ਫੇਰ ਉਹ ਤੋਂ ਪਾਲੀ ਦੀ, ਆਹ ਦੌਲੀ ਦੀ ਵੀ। ਮੈਂ ਬਾਹਲਾ ਆਇਆ ਨਹੀਂ ਗਰਾਊਂਡ 'ਚ। ਤੇ ਜਿੱਦੇ ਮੈਂ ਆ ਕੇ ਦੇਖਿਆ ਸਾਰੇ ਗਰਾਊਂਡ ਦੇ ਵਿੱਚ ਗੰਦ ਪਿਆ ਵਾ ਸੀ, ਜਿਹੜੀਆਂ ਖੱਟੀਆਂ ਜਾਂ ਬੂਈਆਂ ਜਾਂ ਸਾਈਡ ਤੇ ਖੜੀਆਂ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਸਾਰੇ ਗਰਾਊਂਡ 'ਚ ਹੋਈਆਂ ਵਾ ਸੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਇਹਨਾਂ ਨੂੰ ਪੱਟ ਲਓ, ਤੁਹਾਨੂੰ ਗਰਾਊਂਡ ਦਿੱਤਾ ਸਾਫ਼ ਤਾਂ ਰੱਖੋ ਕਮ ਸੇ ਕਮ। ਪਰ ਇਹ ਬੰਦਿਆਂ ਨੇ ਕੋਈ ਗੱਲਬਾਤ, ਕੋਈ ਰਿਸਪੌਂਸ ਨਹੀਂ ਦਿੱਤਾ ਸਾਨੂੰ। ਆ ਜਾ ਸਾਈਡ ਤੇ ਖੜੀਆਂ ਵੀ ਆ ਇਹ ਗਰਾਊਂਡ ਪੋਲ ਦੇ ਨਾਲ ਖੜੀਆਂ। ਤੇ ਇਹ ਅਸੀਂ ਇਹਨਾਂ ਨੇ ਖੇਡਣ ਜਾਣਾ ਸੀ ਸਹਿਣੇ ਮੇਰਾ ਖਿਆਲ, ਉਦੋਂ ਇੱਕ ਦਿਨ ਪਹਿਲਾਂ ਹੀ ਸਾਫ਼ ਕਰਨ ਲੱਗ ਗਏ ਅਸੀਂ। 20 ਤੋਂ 25 ਬੰਦੇ ਪਾਸੇ ਮੇਰੇ ਪਿੰਡਾਂ ਤੋਂ ਜਿਹੜੇ ਕੈਂਪ ਚ ਆਉਂਦੇ ਆ ਉਹ ਸੱਦ ਕੇ, ਜਿਵੇਂ ਠੱਠੀ ਭਾਈ ਦੇ ਹੋ ਕੇ ਪਿੱਥੋਂ ਵਾਲਾ ਮੁੰਡਾ, ਮੇਰੀ ਵੀਡੀਓ ਵੀ ਪਾਈ ਵੀ ਆ, ਆ ਪੇਜ ਤੇ ਪਈ ਆ, ਉਹਨਾਂ ਨੂੰ ਸੱਦ ਕੇ ਗਰਾਊਂਡ ਸਾਫ਼ ਕਰਨ ਲੱਗ ਗਏ। ਇਹਨਾਂ ਬੰਦਿਆਂ ਨੂੰ ਕਿਹਾ ਜੋ ਕਰ ਲੈਂਦੇ, ਇਹਨਾਂ ਬੰਦਿਆਂ ਨੇ ਕੋਈ ਗਰਾਊਂਡ ਸਾਫ਼ ਨਹੀਂ ਕਰਿਆ ਨਾਲ। ਠੀਕ ਹੈ ਵੀ ਇਕੱਲਾ ਖੇਡਣਾ ਹੁੰਦਾ ਵੀ ਜੋ ਤੁਹਾਨੂੰ ਗਰਾਊਂਡ ਸੰਭਾਇਆ ਤੇ ਗਰਾਊਂਡ ਤਾਂ ਸਾਂਭੋ। ਉੱਥੇ ਮੋਟਰ ਲੱਗੀ ਵੀ ਆਪਣੇ ਸਾਹਮਣੇ ਕੈਂਪ 'ਚ, ਉਹ ਪਾਣੀ ਪੀਣ ਨੂੰ ਅਸੀਂ ਮੋਟਰ ਚਲਾ ਲੈਂਦੇ ਸੀ ਤੇ ਮੋਟਰ ਦਾ ਪਾਣੀ ਥੱਲੇ ਮੰਡੀ ਜਾ ਵੜਦਾ ਸੀ, ਬੰਦ ਨਹੀਂ ਕਰਕੇ ਉਵੇਂ ਚੱਲੀ ਜਾਂਦੀ ਸੀ। ਉਹ ਮੈਂ ਘੱਟੋ ਘੱਟ 5-6 ਵਾਰੀ ਆਪ ਬੰਦ ਕਰਕੇ ਗਿਆ। ਇੱਕ ਵਾਰ ਇਹਨਾਂ ਨੇ ਪਹਿਲਾਂ ਪਿੱਚ ਵੀ ਬਣਵਾਈ ਸੀ, ਇਹਨਾਂ ਤੋਂ ਸੀਨੀਅਰ ਪਹਿਲਾਂ ਖੇਡਦੇ ਹੁੰਦੇ ਸੀ, ਉਹਨਾਂ ਨਾਲ ਅਸੀਂ ਆਪ ਖੇਡਦੇ ਰਹੇ ਹਾਂ। ਉਹ ਸਲੇਟਾਂ ਰੱਖਦੇ ਸੀ, ਜਦੋਂ ਖੇਡਣੋਂ ਹਟ ਜਾਂਦੇ ਸਲੇਟਾਂ ਹੀ ਚੱਕ ਦਿੰਦੇ ਸੀ, ਜਾਂ ਕੱਚੀ ਪਿੱਚ ਹੁੰਦੀ ਸੀ ਉਹ ਤੇ ਮਿੱਟੀ ਪੈ ਜਾਂਦੀ ਸੀ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਆਹ ਚੀਜ਼ਾਂ ਗਰਾਊਂਡ 'ਚ ਬਣਨੀਆਂ ਹੈਗੀਆਂ। ਦੇਖੋ ਬੱਜਰ ਕਿੰਨਾ ਪਾਇਆ ਵਾ। ਹੁਣ ਇਹਨਾਂ ਨੇ ਕਿਉਂ ਕੀਤਾ ਇਹ ਚੀਜ਼? ਆਹ ਦੇਖੋ ਤੁਸੀਂ ਵੀ ਐ ਪਿੱਚ ਬਣਦੀ ਹੁੰਦੀ ਹੈ ਗਰਾਊਂਡ 'ਚ। ਪਹਿਲਾਂ ਸਲੇਟਾਂ ਰੱਖੀਆਂ ਚੱਕੀਆਂ ਗਈਆਂ, ਫੇਰ ਇਹਨਾਂ ਬੰਦਿਆਂ ਦੇ ਆ ਬੈਕ ਸਾਈਡ ਬਾਲ ਜਾਂਦੀ ਸੀਗੀ, ਉਹਨੂੰ ਰੋਕਣ ਦੇ ਦੇਖੋ ਤੁਸੀਂ ਕੀ ਕਰਿਆ। ਹੁਣ ਮਤਲਬ ਚੱਕ ਚੁੱਕ ਦਿੱਤੀਆਂ ਸ਼ਾਇਦ ਇੱਥੋਂ ਬੇਰੀ ਦੀਆਂ ਮੋੜੀਆਂ ਵੱਢ ਕੇ ਇੱਥੋਂ ਚੱਕਤੀਆਂ ਜਿੰਨੀਆਂ ਪਈਆਂ ਸੀ, ਆਹ ਕੁਛ ਕੁ ਪਈਆਂ ਵੀ ਕਿੰਦਰੀਆਂ ਬੈਕ ਸਾਈਡ ਤੇ ਝਾਫੇ ਲੈ ਵੀ ਬੇਰੀ ਦੇ ਵੱਢ ਕੇ। ਉਹ ਪਹਿਲੀ ਸਾਈਡ ਤੋਂ ਮੈਂ ਦਿਖਾ ਵੀ ਦੇਣਾ ਪਏ ਆ ਵੀ ਤੁਸੀਂ ਹਰਾ ਜਿਹਾ ਕੱਪੜਾ ਲਾ ਲਓ ਜੇ ਤੁਹਾਨੂੰ ਖੇਡਣ ਦਾ ਸ਼ੌਂਕ ਹੈ ਇੰਨਾ। ਆਹ ਤਾਰਾਂ ਦੇਖ ਲਓ, ਆਹ ਚੱਕ ਕਰੀਏ ਆਹ ਤਾਂ ਚੱਕ ਦਿੰਦੇ ਆ। ਹੋਰ ਮੈਨੂੰ ਬਾਈ ਕੋਈ ਸ਼ੌਂਕ ਨਹੀਂ ਸੀਗਾ ਵੀ ਮੈਂ ਕਿਸੇ ਦਾ ਖੇਡਦੇ ਨੂੰ ਖਰਾਬ ਕਰਾਂ, ਫੇਰ ਉੱਚੀ ਬਣਾਈ ਵੀ ਆ ਉਹ। ਆਹ ਦੇਖ ਲਓ ਤੇ ਆਹ ਪਈਆਂ ਬੇਰੀ ਦੇ ਕੰਡੇ ਮਗਰ, ਤੇ ਆਹ ਗਾਂਹ ਦੇਖ ਲਓ, ਉਹ ਤੋਂ ਤਾਰਾਂ ਵੱਢੀਆਂ ਪਈਆਂ ਪੋਲ ਤੋਂ। ਆ ਜਿੰਨੇ ਦਰਖਤ ਲੱਗੇ ਕਿਸੇ ਨੇ ਉਹਨਾਂ ਨੇ ਪਾਣੀ ਨਹੀਂ ਪਾਇਆ। ਮੈਂ ਇਹਨਾਂ ਨੂੰ ਜੇ ਕਿਹਾ, ਮੈਂ ਕਿਹਾ ਵੀ ਇੱਥੇ ਕੋਲੇ ਹੀ ਹੁੰਦੇ ਮੋਟਰ ਚੱਲਦੀ, ਉਲਟਾ ਕਹਿੰਦੀ ਵੀ ਇਹਦੇ ਦਰਖਤ ਲਾਏ ਵੀ ਸੀ, ਅਸੀਂ ਪਾਣੀ ਕਿਉਂ ਪਾਈਏ। ਤੇ ਫਿਰ ਗਰਾਊਂਡ ਵੀ ਮੈਂ ਸਾਫ਼ ਕੀਤਾ ਸੀ, ਉਹਦੇ 'ਚ ਕਾਹਤੋਂ ਖੇਡਣ ਲੱਗ ਗਏ। ਆਹ ਵੀ ਤਾਰਾਂ ਵੱਢੀਆਂ ਪਈਆਂ, ਆਹ ਦੇਖ ਲਓ।
ਆ ਸਾਰਾ ਗਰਾਊਂਡ ਅਸੀਂ 5 ਕੁ ਦਿਨ ਹੋਇਆ ਸਾਫ਼ ਕਰੇ ਨੂੰ। ਜਿੱਦੇ ਸਾਫ਼ ਕਰਤਾ ਜਿਹਨਾਂ ਭਖੜਾ ਹੁੰਦਾ ਥੋੜਾ ਜਿਹਾ, ਅਜੇ ਬਾਹ ਕੇ ਛੱਡਿਆ ਜੀ। ਮੈਂ ਕਿਹਾ ਇਹਨੂੰ ਇੱਕ ਵਾਰੀ ਹੋਰ ਬਾਹਾਂਗੇ, ਭਖੜਾ ਥੱਲੇ ਜਾ ਵੜੂ ਤੇ ਸੁਹਾਗਾ ਮਾਰ ਦਾਂਗੇ ਭਰ ਕੇ ਉੱਤੇ। ਪਰ ਇਹ ਬੰਦੇ ਆਪ ਹੀ ਸੁਹਾਗਾ ਮਾਰ ਕੇ ਖੇਡਣ ਲੱਗ ਗਏ। ਜੇ ਮੈਂ ਪੁੱਛਿਆ ਤਾਂ ਮੂਹਰੋਂ ਉਲਟਾ ਆ ਕਿ ਫੇਰ ਕੀ ਹੋ ਗਿਆ, ਤੇਰਾ ਕਿਹੜਾ ਇਕੱਲੇ ਦਾ ਗਰਾਊਂਡ ਹੈ। ਗਰਾਊਂਡ ਮੈਂ ਵੀ ਕਹਿੰਦਾ ਪੰਚਾਇਤੀ ਆ, ਪਰ ਸਾਂਭ ਸੰਭਾਲ ਤਾਂ ਅਸੀਂ ਕਰਦੇ, ਸਾਡਾ ਐਡਾ ਕੁ ਹੱਕ ਤਾਂ ਬਣਦਾ ਵੀ ਇਹਨੂੰ ਸਾਫ਼ ਸੁਥਰਾ ਰੱਖਣ ਵਾਸਤੇ ਕਿਸੇ ਨੂੰ ਕਹਿ ਦਈਏ। ਉਹ ਖੰਜੂਰਾਂ ਦੇਖ ਲਓ, ਉਹਨਾਂ ਦਾ ਦੇਖ ਲਓ ਕੀ ਹਾਲ ਆ। ਕੋਲੇ ਉੱਥੇ ਪਾਈਪ 'ਚ ਪਾਣੀ ਚੱਲੀ ਜਾਂਦਾ, ਪਾਣੀ ਤਾਂ ਪੀ ਲੈਣਾ, ਖੰਜੂਰ ਨੂੰ ਕਦੇ ਪਾਣੀ ਨਹੀਂ ਛੱਡਿਆ ਕਿਸੇ ਨੇ। ਆ ਹੁਣ ਸਾਨੂੰ 5 ਦਿਨ ਆਉਂਦਿਆਂ ਨੂੰ ਹੋਏ ਆ, ਉਹ ਖੰਜੂਰ ਨੇ ਪੱਤੇ ਕੱਢ ਲਏ, ਤੁਹਾਨੂੰ ਮੈਂ ਦਿਖਾ ਦਿੰਦਾ ਜਾ ਕੇ। ਉਹਨੂੰ ਦਵਾਈ ਦਵਾਈ ਪਾਈ ਸੀ ਉਹ ਸਾਰੀ। ਵੀ ਕਿਸੇ ਨੂੰ ਮਾੜਾ ਕਹਿਣ ਤੋਂ ਕੋਈ ਵੀ ਆ, ਚਲੋ ਕੋਈ ਵੀਡੀਓ ਪਾਉਣ ਦਾ ਤੁਸੀਂ ਇੱਕ ਪੱਖ ਦੇਖ ਲੈਂਦੇ, ਐਂ ਵੀ ਦੇਖੋ ਵਾਹੀ ਕਿਉਂ ਹੈ। ਸਾਡਾ ਕਿਹੜਾ ਕੋਈ ਦਿਮਾਗ 'ਚ ਫਰਕ ਆ ਵੀ ਅਸੀਂ ਐ ਇਹਨਾਂ ਨੂੰ ਲੜਦੇ ਫਿਰਦੇ ਜਾਂ ਇਹ ਬਗਾਨੇ ਹੋਣ। ਆ ਜਿਹੜੇ ਨੇ ਵੀਡੀਓ ਪਾਈ ਸਾਡੇ ਨਾਲ ਭਰਾ ਵਾਂਗੂ ਰਹਿੰਦੇ, ਮੇਰੇ ਨਾਲ ਪੜ੍ਹਦਾ ਵੀ ਹੁੰਦਾ ਸੀ, ਕੌਡੀ ਵਾਲੇ ਮੈਚਾਂ ਤੇ ਜਾਂਦਾ ਰਿਹਾ ਸਾਡੇ ਵੱਡੇ ਦੇ ਨਾਲ। ਪਾਲੀ ਇੱਥੇ ਰਹਿੰਦਾ ਸੀਗਾ, ਦੌਲੀ ਵੀ ਤਕਰੀਬਨ ਇੱਥੇ ਵਾਲਾ ਕੰਮ ਸੀ, ਨਾਲ ਤਾਂ ਪਿੰਡ ਸੀ। ਆਹ ਦੇਖ ਲਓ, ਉਹੀ ਖੰਜੂਰ ਆ ਜਿਹੜੀ ਹੁਣ ਪੱਤੇ ਕੱਢਦੀ ਹੁੰਦੀ ਆ। ਤੇ ਆ ਦੂਜੀਆਂ ਦੇ ਬਿਨਾਂ ਪਾਣੀ ਤੋਂ ਕੀ ਹਾਲ ਹੋਇਆ। ਦੌਲੀ ਸੀ, ਪਾਲੀ ਸੀ, ਭਰਾ ਵਾਂਗੂ ਇੱਥੇ ਰਹੇ ਆ ਨਾਲ, ਇਹ ਵੀ ਨਾਲ ਜਾਂਦਾ ਹੁੰਦਾ ਸੀ। ਉਹਨਾਂ ਦੇ ਤਾਂ ਕਹਿੰਦੇ ਸੰਸਕਾਰ ਜਾਂ ਭੋਗ ਤੇ ਜਾਣਾ ਕੀ, ਕਦੇ ਨੇ ਐ ਨਹੀਂ ਪੁੱਛਿਆ ਵੀ ਯਾਰ ਇਹਦੇ ਭਰਾ ਦੀ ਡੈਥ ਹੋ ਗਈ, ਆਪਾਂ ਹੀ ਪੁੱਛ ਲਈਏ ਵੀ ਦੌਲੀ ਵਰਗਿਆਂ ਨੂੰ ਹੋ ਕੀ ਗਿਆ। ਬਸ ਕੱਲੀ ਆ ਫੁੱਟਬਾਲ ਦੀ ਆਹ ਦੀ Cricket ਵਾਲੀ ਚੌਧਰ ਬਸ। ਹੁਣ ਇਹਨਾਂ ਦੇ ਦਿਮਾਗ 'ਚ ਕੀ ਚੱਲਦਾ, ਜਿੰਨਾ ਕਿ ਮੈਨੂੰ ਲੱਗਦਾ ਵੀ ਔਖੇ ਮੇਰੇ ਕੈਂਪ ਤੇ ਹੀ ਆ, ਜਿਹੜੇ ਨੇ ਵੀ ਇਹਨਾਂ ਨੂੰ ਉਂਗਲ ਲਾਈ ਵੀ ਇੱਥੇ ਪਿੱਚ ਬਣਾਓ ਤੇ ਬਣਾਓ ਸੀਮੈਂਟ ਦੀ, ਕਿਉਂਕਿ ਮੈਂ ਇਹਨਾਂ ਨੂੰ ਕਿਹਾ ਹੀ ਨਹੀਂ ਸੀ ਵੀ ਸੀਮੈਂਟ ਦੀ ਪਿੱਚ ਬਣਾਓ। ਪਹਿਲਾਂ ਇਹ ਮਿੱਟੀ ਪਾ ਕੇ ਬਣਾਉਂਦੇ ਸੀ, ਉਹਦੇ ਤੇ ਮਿੱਟੀ ਸਿੱਟ ਦਿੰਦੇ ਸੀ, ਫੁੱਟਬਾਲ ਖੇਡ ਲੈਂਦੇ ਸੀ। ਇੱਥੇ kabaddi ਦੇ ਗਰਾਊਂਡ ਬਣੇ ਹੁੰਦੇ ਆ ਦੋ। ਪਹਿਲਾਂ ਤੂੰ ਐਂ ਦੇਖੋ ਵੀ ਜਦੋਂ ਇੱਥੇ ਖੇਡਦਾ ਬੰਦਾ kabaddi ਵਾਲੇ ਗਰਾਊਂਡ 'ਚ, ਵਿੱਚ Cricket ਖੇਡ ਲੂ ਕੋਈ? ਅਸੀਂ ਤਾਂ ਉਹ ਵੀ ਨਹੀਂ ਕਿਹਾ ਇਹਨੂੰ ਵੀ ਚੱਲ ਕੋਈ ਚੱਕਰ ਨਹੀਂ। ਹਾਂ, ਜੇ ਤੁਹਾਨੂੰ ਐਂ ਲੱਗਦਾ ਭਾਈ ਮੈਂ ਗਲਤੀ, ਮੈਂ ਤਾਂ ਸਾਰਾ ਗਰਾਊਂਡ ਹੀ ਛੱਡ ਦੇਣਾ ਇਹਨਾਂ ਨੂੰ, ਕੈਂਪ ਵੀ ਬੰਦ ਕਰ ਦੇਣੇ, ਮੈਨੂੰ ਲਾਉਣ ਦੀ ਕੋਈ ਲੋੜ ਨਹੀਂ ਗੀ। ਮੇਰੀ ਕੀ ਘਲਾੜੀ ਜਬਾਈ ਆ, ਘਰੇ ਮੈਂ ਕਦੇ ਖੇਤ ਕੰਮ ਨਹੀਂ ਕੀਤਾ, ਇੱਥੇ ਸਾਰੀ ਦਿਹਾੜੀ ਕਿਤੇ ਸਿਉਂ ਖਾਲੀ ਪਾ ਲਈ, ਕਿਤੇ ਦਰਖਤਾਂ ਦਾ ਕਾਹ ਕਰ ਲਿਆ, ਕਿਤੇ ਉਹ ਕਰ ਲਿਆ। ਵੀ ਬੰਦੇ ਦੀ ਉਹ ਚੀਜ਼ ਵੀ ਦੇਖਿਆ ਕਿ ਸਰਟੀਫਿਕੇਟ ਬੈਠੇ ਨੈਟ ਤੇ ਮਿੰਟ 'ਚ ਦੇ ਦਿੰਦੇ ਆ। ਚਲੋ ਮੈਂ ਤਾਂ ਧੰਨਵਾਦ ਹੀ ਕਰਦਾ ਜਿਹਨੇ ਫਿਰ ਵੀ ਮੈਨੂੰ ਗਾਲਾਂ ਕੱਢੀਆਂ ਜਾਂ ਕੁਝ ਹੋਰ ਕਰਿਆ, ਕੋਈ ਚੱਕਰ ਨਹੀਂਗਾ। ਜੇ ਮੈਂ ਮਾੜਾ ਹੋਊਂਗਾ ਮੇਰਾ ਮਾੜਾ ਹੋ ਜੂ, ਜੇ ਮੈਂ ਚੰਗਾ ਤਾਂ ਮੈਂ ਚੰਗਾ ਰਹਿਣਾ। ਕਿਸੇ ਦੇ ਕਹਿਣ ਨਾ ਮੈਂ ਚੰਗਾ ਬਣਾ ਨਾ ਮੈਂ ਮਾੜਾ ਬਣਾ। 2006 ਤੋਂ ਮੈਂ ਕੈਂਪ ਤੇ ਦਾ ਆਇਆ, ਇਹਨਾਂ 'ਚ ਤਾਂ 2006 ਦਾ ਜਨਮ ਹੋਊਗਾ ਕੁਛ ਕੁ ਬੰਦਿਆਂ ਦਾ ਜਿਹੜੇ ਗੱਲਾਂ ਕਰਦੇ ਆ। ਉਦੋਂ ਦੀ ਕਿੱਥੇ ਸੀ ਇਹ?
ਜਿਹਦੇ ਖੰਡਰ ਬਣਿਆ ਪਿਆ ਸੀਗਾ। ਹਾਂ, ਮੈਂ ਇੱਥੇ ਬੈਠਾ, ਮੇਰਾ ਕੋਈ ਲਾਂਭਾ, ਕੋਈ ਨਸ਼ਾ ਪੱਤਾ ਕਰਾਉਣਾ ਮੈਂ ਇੱਥੇ ਕਿਸੇ ਨੂੰ, ਕੋਈ ਜਨਾਨੀ ਬਾਜੀ ਕਰਨਾ ਇੱਥੇ ਮੈਂ, ਉਹ ਚੀਜ਼ ਮੈਨੂੰ ਪੁੱਛਣਾ ਕਿ ਗਲ ਮੇ ਹੱਥ ਪਾ ਕੇ ਵੀ ਭਾਈ ਤੇਰਾ ਲਾਂਭਾ ਆਇਆ। ਹੁਣ ਜੇ ਉਹੀ ਬਿਨਾਂ ਗੱਲ ਤੋਂ ਕਿਸੇ ਨੂੰ ਕਹੀ ਜਾਣਾ, ਵਿੱਚ ਲੱਤਾਂ ਫਸਾਈ ਜਾਣੀਆਂ। ਹੁਣ ਇਹ ਗਰਾਊਂਡ ਦਾ ਪਹਿਲਾਂ ਫੁੱਟਬਾਲ ਦਾ ਤਿਆਰ ਹੋਇਆ ਵਾ ਸੀ, kabaddi ਵਾਲਾ ਸੀ ਗਰਾਊਂਡ ਸਾਈਡ ਤੇ ਬਣਾ ਲੈਂਦੇ, ਟੂਰਨਾਮੈਂਟ ਵੇਲੇ ਉਹ ਗਰਾਊਂਡ ਵਿਚਾਲੇ ਹੋ ਜਾਂਦਾ ਵੀ ਸਟੇਡੀਅਮ ਬਣ ਜਾਂਦਾ ਚਾਰ ਸਫੇਰੇ। ਆਪਾਂ ਰੋਕੇ ਵੀ ਨਹੀਂ, Cricket ਸਾਡੇ ਨਾਲ ਸੀ, ਅਸੀਂ ਆਪ ਖੇਡਦੇ ਰਹੇ ਇਹਨਾਂ ਦੇ ਨਾਲ। ਮਿੱਟੀ ਵਾਲੀ ਪਿੱਚ ਹੁੰਦੀ ਸੀ ਵੀ ਜਦੋਂ ਇਹ ਖੇਡਣੋਂ ਹਟ ਜਾਂਦੇ ਸੀ, ਅਸੀਂ ਉੱਤੇ ਮਿੱਟੀ ਪਾ ਲੈਂਦੇ, ਫੁੱਟਬਾਲ ਖੇਡਣ ਲੱਗ ਜਾਂਦੇ ਸੀ। ਫਿਰ ਉਹਦੇ 'ਚ ਮੈਨੂੰ ਦੱਸੋ ਕਿੱਥੇ ਗਲਤ ਕਹਿੰਦੇ ਆ? ਅੱਕ ਕੇ ਪੱਟੀ ਆ, ਮੇਰਾ ਕਿਹੜਾ ਜੀ ਕਰਦਾ ਸੀਗਾ। ਹੁਣ ਉਹ 'ਚ ਠੇਡਾ ਵੱਜਿਆ ਤਾਂ ਪੈਰ ਹੀ ਪੱਟਿਆ ਜਾਊਗਾ, ਗਰਾਊਂਡ ਤੋਂ ਉੱਚੀ ਆ। ਫਿਰ ਇਹਨਾਂ ਬੰਦਿਆਂ ਨੇ ਪੰਚਾਇਤ ਸੱਦ ਲਈ, ਮੈਂ ਇਹਨਾਂ ਨੂੰ ਦੱਸਤਾ ਵੀ ਮੈਂ ਆਹ ਚੱਕਰਾਂ 'ਚ ਪੱਟੀ, ਇਹਨਾਂ ਨੇ ਗਰਾਊਂਡ ਨਹੀਂ ਸਾਫ਼ ਰੱਖਿਆ, ਗਰਾਊਂਡ ਸੰਭਾਇਆ ਸੀ ਇਹਨਾਂ ਨੂੰ। ਉਹ ਕਹਿੰਦੇ ਤੂੰ ਹੁਣ ਕੀ ਚਾਹੁੰਦਾ? ਮੈਂ ਵੀ ਪਿੱਚ ਨੀਵੀਂ ਕਰਕੇ ਬਣਾ ਦੇਣਾ ਭਾਵੇਂ ਚਲੋ ਪੱਕੀ, ਕਹਿੰਦੇ ਹੁਣ ਪੱਕੀ ਚੱਲ ਵੀ। ਮੈਂ ਕਿਹਾ ਵੀ ਨੀਵੀਂ ਕਰਕੇ ਬਣਾ ਦੇਣਾ, ਉੱਤੇ ਮਿੱਟੀ ਪੈ ਜਾ ਕਰੇ। ਪੰਚਾਇਤ ਫੈਸਲਾ ਕਰਕੇ ਗਈ ਆ। ਉਹ ਮੈਨੂੰ ਕਹਿੰਦੇ ਇਹਨਾਂ ਦਾ ਨੁਕਸਾਨ ਹੋਇਆ, ਪੈਸੇ ਦੇ ਦੀ। ਚੱਲ ਜਿੰਨੇ ਉਹਨਾਂ ਨੇ ਮੈਨੂੰ ਪੈਸੇ ਕਿਹਾ, ਮੈਨੂੰ ਕਹਿੰਦਾ ਤੂੰ 10,000 ਰੁਪਏ ਦੇ ਦੀ, ਮੈਂ ਕਿਹਾ ਮੈਂ ਦੇ ਦੂੰਗਾ। ਇੱਥੇ ਨਿਬੇੜ ਕੇ ਪੰਚਾਇਤ ਤੋਂ ਦੂਜਾ ਕੇ ਬਾਅਦ ਚ ਵੀਡੀਓ ਪਾਈ ਜਾਂਦੇ ਆ ਵੀ ਜਾਂ ਤਾਂ ਫਿਰ ਤੁਸੀਂ ਪੰਚਾਇਤ ਨੂੰ ਨਾ ਲਿਆਓ, ਵੀਡੀਓ ਹੀ ਪਾ ਲਓ। ਵੀਡੀਓ ਪਾਉਣ ਨਾਲ ਮੈਨੂੰ ਗਾਲਾਂ ਕੱਢ ਚਾਰ ਲੋਕਾਂ ਨੇ ਜਿਹਨੂੰ ਨਹੀਂ ਪਤਾ ਇਹ ਚੀਜ਼ ਦਾ। ਚਲੋ ਭਾਵੇਂ ਆਹ ਸੁਣ ਕੇ ਵੀ ਕੱਢੀ ਜਾਣ, ਅਗਲੇ ਦੀ ਇੱਛਾ ਹੈਗੀ, ਅਗਲੇ ਦਾ ਦਿਮਾਗ ਹੈ, ਮੈਂ ਕਿਸੇ ਨੂੰ ਕੀ ਕਹਿ ਸਕਦਾ। ਰੱਬ ਤਾਂ ਮੈਂ ਹੈ ਨਹੀਂ ਵੀ ਮੈਨੂੰ ਕੋਈ ਨਾ ਬੋਲੂ। ਤੇ ਪਰ ਫੇਰ ਪਿੱਚ ਬਣ ਜੂ ਵੀਡੀਓ ਪਾ ਕੇ। ਜਦੋਂ ਪੰਚਾਇਤ ਫੈਸਲਾ ਕਰ ਗਈ, ਜਾਂ ਤਾਂ ਤੁਸੀਂ ਪੰਚਾਇਤ ਨੂੰ ਲੈ ਕੇ ਨਾ ਆਓ, ਫਿਰ ਵੀਡੀਓ ਹੀ ਪਾ ਲਓ। ਆਹ ਗਰਾਊਂਡ ਸਾਰਾ ਅਸੀਂ ਆਪ ਸਾਫ਼ ਕੀਤਾ। ਰੌਲਾ ਇਕੱਲੇ ਕੈਂਪ ਦਾ ਹੀ ਆ, ਕਿਉਂਕਿ ਮੈਨੂੰ ਆਪ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਵੀ kabaddi ਜਿਹੜੇ ਬੰਦੇ ਨੇ ਖੇਡਣੀ ਹੁੰਦੀ ਆ, ਕੋਈ ਪੀਕ ਟਾਈਮ ਹੁੰਦਾ ਜਾਂ ਉਤਾਰ ਚੜ੍ਹਾਅ ਬੰਦੇ ਦੇ ਆਉਂਦੇ ਰਹਿੰਦੇ ਆ, ਉਹ ਮੈਂ ਤਕਰੀਬਨ ਖੇਡ ਹੀ ਚੁੱਕਿਆ। ਵੀ ਜੇ ਹੁਣ ਮੰਨ ਲੱਗੇ ਹੁਣ ਜੇ ਮੈਨੂੰ ਅੱਜ ਕੋਈ ਜਾਣਦਾ, ਅੱਜ ਮੈਨੂੰ ਉਹਨਾਂ kabaddi ਕਰਕੇ ਨਹੀਂ ਹੈਗਾ ਵੀ ਮੈਂ kabaddi ਤਕੜੀ ਖੇਡਦਾ, kabaddi ਖੇਡੀ ਕਰਕੇ ਜ਼ਰੂਰ ਜਾਣਦੇ ਆ, ਪਰ ਅੱਜ ਕੈਂਪ ਲੱਗਦਾ ਇਹਦੇ 'ਚ ਚਾਰ ਬੰਦੇ ਸ਼ਾਬਾਸ਼ੇ ਦੇਣ ਦਾ ਵੀ ਵਧੀਆ ਕੰਮ ਹੈ, ਉਹੀ ਚੀਜ਼ਾਂ ਇਹਨਾਂ ਤੋਂ ਜਰੀਆਂ ਨਹੀਂ ਜਾਂਦੀਆਂ। ਮੈਂ ਬੰਦ ਕਰ ਦੇਣਾ ਬਈ, ਸਾਂਭ ਲਓ ਤੁਸੀਂ, ਮੈਂ ਤਾਂ ਸਾਰਾ ਕੁਝ ਛੱਡ ਜਾਣਾ।